ਹੈਲੋ एवਰੀਵਨ, ਅਸੀਂ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਵਲੌਗ ਦੇ ਵਿੱਚ ਔਰ ਆਪਾਂ ਤੁਹਾਨੂੰ ਅੱਜ ਇੱਕ ਬਹੁਤ ਹੀ ਖੂਬਸੂਰਤ ਜਗ੍ਹਾ ਦਿਖਾਵਾਂਗੇ ਔਰ ਬੜੀ ਹੀ ਪਿਆਰੀ ਜਗ੍ਹਾ ਹੈ, ਪਰ ਆਪਾਂ ਇਹਦੇ ਵਿੱਚ ਤੁਹਾਨੂੰ ਇਹਦਾ ਨਾਮ ਨਹੀਂ ਮੈਂਸ਼ਨ ਕਰਾਂਗੇ। ਤੁਸੀਂ ਪੂਰੀ ਲੋਕੇਸ਼ਨ ਨੂੰ ਦੇਖਿਓ, ਪੂਰੀ ਵੀਡੀਓ ਨੂੰ ਦੇਖਿਓ ਔਰ ਫਿਰ ਸਾਨੂੰ ਕਮੈਂਟ ਕਰਕੇ ਨੀਚੇ ਦੱਸਿਓ ਕਿੰਨੇ ਕਿੰਨੇ ਇਹ ਪਲੇਸ ਦੇਖੀ ਹੋਈ ਆ ਔਰ ਕਿੰਨਾ ਨੇ ਨਹੀਂ ਦੇਖੀ ਹੋਈ, ਔਰ ਫਾਈਂਡ ਕਰਿਓ ਕਿ ਇਸ ਪਲੇਸ ਦਾ ਕੀ ਨੇਮ ਆ ਜਾਂ ਕਿਸ ਜਗ੍ਹਾ ਤੇ ਆ, ਕਿਹੜੀ ਸਿਟੀ ਦੇ ਵਿੱਚ ਆ। ਸੋ ਨਾਈਟ ਟਾਈਮ ਸੀ ਅਸੀਂ ਗਏ ਔਰ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਐਕਚੁਅਲੀ ਇੱਥੇ ਸ਼ਾਪਿੰਗ ਕਰਨ ਦੇ ਲਈ ਬਹੁਤ ਕੁਛ ਬਣਿਆ ਹੋਇਆ ਐਂਡ ਫੂਡ ਦੇ ਲਈ ਤੁਸੀਂ ਕੁਛ ਵੀ ਖਾ ਸਕਦੇ ਆ। ਇੱਥੇ ਕਾਫੀ ਵਧੀਆ ਬ੍ਰਾਂਡ ਚੀਜ਼ਾਂ ਖਰੀਦ ਸਕਦੇ ਆ ਇਸ ਜਗ੍ਹਾ ਤੇ ਤੁਸੀਂ ਆ ਕੇ। ਔਰ ਫੂਡ ਵਾਲੀਆਂ ਆਈਟਮਸ ਤਾਂ ਮਤਲਬ ਕਹਿ ਲਓ ਇੰਨੀਆਂ ਜ਼ਿਆਦੀਆਂ ਇੱਥੇ ਖੁੱਲ੍ਹੇ ਹੋਏ ਆ ਰੈਸਟੋਰੈਂਟਸ ਐਂਡ ਬਹੁਤ ਹੀ ਖੂਬਸੂਰਤ ਆ। ਬਹੁਤ ਕੰਪੀਟੀਸ਼ਨ ਆ ਇਸ ਜਗ੍ਹਾ ਦੇ ਉੱਤੇ, ਕਿਉਂਕਿ ਫਿਰ ਤੁਹਾਨੂੰ ਸਿਲੈਕਟ ਕਰਨ ਦੇ ਵਿੱਚ ਟਫ ਹੋ ਜਾਂਦਾ ਕਿ ਕਿਸ ਜਗ੍ਹਾ ਤੇ ਜਾ ਕੇ ਅਸੀਂ ਬੈਠ ਕੇ ਖਾਈਏ। ਔਰ ਅਸੀਂ ਜਿਸ ਜਿੱਥੇ ਖਾਧਾ ਸੀ ਉਹ ਬਹੁਤ ਹੀ ਖੂਬਸੂਰਤ ਸੀ। ਸੋ ਫਿਲਹਾਲ ਅਸੀਂ ਜਾ ਰਹੇ ਹਾਂ ਔਰ ਮੇਰਾ ਤਾਂ ਇਹ ਮੋਰੇ ਸ਼ੂਟ ਕਰ ਰਹੇ ਸੀ, ਆਪਾਂ ਕਰ ਰਹੇ ਸੀ ਫੋਨ ਕਾਲ, ਸੋ ਫੋਨ ਤੇ ਗੱਲ ਹੋ ਰਹੀ ਸੀ। ਨਾਈਟ ਵਿਊ ਤਾਂ ਬਹੁਤ ਹੀ ਜ਼ਿਆਦਾ ਲੱਗਾ ਵਧੀਆ, ਡੇ ਟਾਈਮ ਵੀ ਬਹੁਤ ਅੱਛਾ ਲੱਗਦਾ, ਪਰ ਮੈਨੂੰ ਨਾਈਟ ਟਾਈਮ ਜ਼ਿਆਦਾ ਪਸੰਦ ਆਇਆ ਜੀ, ਕਿਉਂਕਿ ਇੱਕ ਤਾਂ ਗਰਮੀ ਘੱਟ ਜਾਂਦੀ ਆ ਥੋੜ੍ਹਾ ਜਿਹਾ ਔਰ ਸੂਰਜ ਦੀ ਜ਼ਿਆਦਾ ਨਾ ਤਿੱਖੀ ਧੁੱਪ ਜਦੋਂ ਨਹੀਂ ਪੈਂਦੀ ਤਾਂ ਫਿਰ ਵਧੀਆ ਲੱਗਦਾ ਇੱਦਾਂ ਘੁੰਮਣਾ। ਤੇ ਲਾਈਟਿੰਗ ਆ ਸਾਰੇ ਪਾਸੇ ਤੇ ਬੜਾ ਖੂਬਸੂਰਤ ਲੱਗ ਰਿਹਾ ਸੀ। ਸੋ ਬਹੁਤ ਲੋਕੀ ਇੱਥੇ ਆਉਂਦੇ ਆ ਔਰ ਕਾਫੀ ਟਾਈਮ ਹੋ ਚੁੱਕਾ ਇੱਥੇ, ਲੇਟ ਨਾਈਟ ਹੈ I think. ਹਾਂ, ਅਸੀਂ ਇਹਨੂੰ ਤੁਸੀਂ ਇੱਥੇ ਇਸ ਜਗ੍ਹਾ ਤੇ ਜਦੋਂ ਵੀ ਵਿਜ਼ਿਟ ਕਰੋਗੇ ਇੱਦਾਂ ਲੱਗਦਾ ਕਿ ਆਪਾਂ ਫੋਰਨ ਦੇ ਵਿੱਚ ਆ ਗਿਆ। ਨੀਟ ਐਂਡ ਕਲੀਨ, ਬਹੁਤ ਜ਼ਿਆਦਾ ਕਲੀਨ, ਮਤਲਬ ਇੱਥੇ ਸਫਾਈ ਆ ਔਰ ਵਾਈਬਸ ਇੱਦਾਂ ਹੀ ਆਉਂਦੀਆਂ ਕਿ ਅਸੀਂ ਫੋਰਨ ਦੇ ਵਿੱਚ ਖੜ੍ਹੇ ਹਾਂ ਕਿਸੇ ਦੇ ਜਗ੍ਹਾ ਦੇ ਉੱਤੇ। ਬਹੁਤ ਹੀ ਖੂਬਸੂਰਤ ਹੈ, ਜਿੱਧਰ ਵੀ ਤੁਸੀਂ ਦੇਖੋਗੇ ਦੇਖਣ ਨੂੰ ਬਹੁਤ, ਜਦੋਂ ਤੁਸੀਂ ਵਿਜ਼ਿਟ ਕਰੋਗੇ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਬਹੁਤ ਪਸੰਦ ਆਏਗੀ। ਔਰ ਫੂਡ ਵੀ ਇੱਥੇ ਦਾ ਜਿੱਥੇ ਵੀ ਤੁਸੀਂ ਬੈਠ ਕੇ ਖਾਓਗੇ ਬਹੁਤ ਵਧੀਆ ਹੈ, ਸਵਾਦਿਸ਼ਟ ਆ। ਔਰ ਬਹੁਤ ਰਸ਼ ਸੀ ਇਸ ਜਗ੍ਹਾ ਦੇ ਉੱਤੇ, ਕਾਫੀ ਲੋਕ ਆ ਰਹੇ ਸੀ, ਜਾ ਰਹੇ ਸੀ।
ਐਂਡ ਮੈਂ ਵੈਸੇ ਇੱਕ ਦੇਖ ਕੇ ਹੈਰਾਨ ਹੋਈ ਸੀ ਔਰ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਇੰਨਾ ਲੇਟ ਮਤਲਬ ਨਾਈਟ ਹੋ ਗਿਆ ਤੇ ਇੱਥੇ ਹਜੇ ਵੀ ਉੱਥੇ ਇੱਦਾਂ ਹੀ ਸੀ ਕਿ ਜਿੱਦਾਂ ਮਤਲਬ ਜਸਟ ਸੈਵਨ ਓ ਕਲੋਕ ਜਾਂ ਏਟ ਓ ਕਲੋਕ ਹੋਏ ਹੁੰਦੇ ਆ, ਬਟ ਰਾਤ ਦਾ ਕਾਫੀ ਟਾਈਮ ਹੋ ਚੁੱਕਾ ਸੀ ਤੇ ਲੋਕੀ ਆਈ ਜਾ ਰਹੇ ਸੀ ਤੇ ਜਾਈ ਜਾ ਰਹੇ ਸੀ। ਬਹੁਤ ਸਾਰੇ ਲੋਕੀ ਬੈਠ ਕੇ ਖਾ ਰਹੇ ਸੀ ਔਰ ਓਪਨ ਸੀ ਇਹ ਪੂਰਾ, ਸਾਰੀਆਂ ਸ਼ਾਪ ਓਪਨ ਸੀ। ਸੋ ਬਹੁਤ ਹੀ ਖੂਬਸੂਰਤ। ਲਓ ਜੀ, ਫਾਈਨਲੀ ਸਾਡਾ ਆਰਡਰ ਆ ਚੁੱਕਾ ਹੈ ਬੜਾ ਪਾਓ ਔਰ ਬਹੁਤ ਹੀ ਟੇਸਟੀ ਸੀ। ਅਸੀਂ ਇਹਨਾਂ ਨੇ ਆਰਡਰ ਕੀਤਾ ਸੀ ਬੜਾ ਪਾਓ ਔਰ ਟੇਸਟ ਵਾਈਜ਼ ਵੈਰੀ ਯੰਮੀ। ਇਹਨਾਂ ਨੇ ਫਸਟ ਟਾਈਮ ਟਰਾਈ ਕੀਤਾ ਸੀ ਬੜਾ ਪਾਓ।
ਸੋ ਦੋਸਤੋ, ਹੁਣ ਅਸੀਂ ਚੱਲੇ ਹਾਂ ਜੀ ਵਾਪਸ, ਤੇ ਜਿਹੜੇ ਮੇਰੇ ਦੋਸਤਾਂ ਨੇ ਇਹ ਲੋਕੇਸ਼ਨ ਨਹੀਂ ਦੇਖੀ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ, ਤੇ ਜਿਨ੍ਹਾਂ ਨੇ ਦੇਖੀ ਹੈ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸੋ ਕਿ ਇਹ ਲੋਕੇਸ਼ਨ ਦਾ ਨਾਮ ਕੀ ਹੈ ਤੇ ਕਿਹੜੇ ਸ਼ਹਿਰ ਦੇ ਵਿੱਚ ਆ। ਤੇ ਬੜੀ ਜ਼ਬਰਦਸਤ ਆ, ਮੈਂ ਕਹਿੰਦਾ ਦਿਲ ਖੁਸ਼ ਹੋ ਜਾਂਦਾ ਇੱਥੇ ਆ ਕੇ, ਐਂ ਲੱਗਦਾ ਵੀ ਐਂ ਬੰਦਾ ਸਾਰਾ ਚਿੰਤਾ ਮੁਕਤ ਹੋ ਜਾਂਦਾ, ਇੰਨੀ ਵਧੀਆ ਦੁਨੀਆ ਦੇਖ ਕੇ, ਇੰਨੇ ਵਧੀਆ ਲੋਕ ਦੇਖ ਕੇ ਤੇ ਇੰਨਾ ਵਧੀਆ ਮਾਹੌਲ ਦੇਖ ਕੇ ਬਹੁਤ ਮਨ ਨੂੰ ਖੁਸ਼ੀ ਮਿਲਦੀ ਆ। ਓਕੇ ਜੀ, ਰੱਬ ਤੁਹਾਨੂੰ ਤੰਦਰੁਸਤੀ ਦੇਵੇ, ਗੋਡ ਬਲੈਸ you.